ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਬਤ ਵਿਚਾਰਾਂ ਸਾਂਝਾ ਕਰੀਏ। ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਮੋਢੀ ਗੁਰੂ ਸਨ। ਗੁਰੂ ਨਾਨਕ ਦੇਵ ਜੀ ਦਾ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਨੂੰ ਪਾਕਿਸਤਾਨ ਵਿਖੇ ਰਾਏ ਭੋਏ ਦੀ ਤਲਵੰਡੀ ਵਿੱਚ ਹੋਇਆ ਸੀ। ਉਹਨਾਂ ਨੇ ਕੁੱਲ ਲੁਕਾਈ ਨੂੰ ਨਾਮ ਜਪਣ, ਵੰਡ ਛਕਣ ਤੇ ਕਿਰਤ ਕਰਨ ਦਾ ਸੰਦੇਸ਼ ਦੇ ਕੇ ਸਿੱਧੇ ਰਾਹ ਤੋਰਿਆ। ਉਹਨਾਂ ਨੇ ਨਾ ਸਿਰਫ ਸਿੱਖਾਂ ਨੂੰ ਬਲਕਿ ਹਰ ਧਰਮ ਦੇ ਲੋਕਾਂ ਨੂੰ ਬਰਾਬਰ ਸਮਝ ਕੇ ਉਹਨਾਂ ਨੂੰ ਮਿਹਨਤ ਕਰਕੇ ਆਪਣਾ ਜੀਵਨ ਜਿਉਣ ਦਾ ਸੁਨੇਹਾ ਦਿੱਤਾ। ਫਿਰ ਚਾਰੋਂ ਦਿਸ਼ਾਵਾਂ ਵਿੱਚ ਚਾਰ ਉਦਾਸੀਆਂ ਵੀ ਉਹਨਾਂ ਨੇ ਲੋਕ ਕਲਿਆਣ ਲਈ ਕੀਤੀਆਂ, ਜਿਸ ਦੌਰਾਨ ਉਹਨਾਂ ਨੇ ਲੋਕਾਂ ਨੂੰ ਜਗ੍ਹਾ ਜਗ੍ਹਾ ਜਾ ਕੇ ਸਿੱਧੇ ਰਾਹ ਪਾਇਆ ਔਰ ਹਰ ਸਿੱਖ ਹਰ ਮਜ਼ਹਬ ਦੇ ਵਿੱਚੋਂ ਹਰ ਇੱਕ ਨੇ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਸਵਾਲ ਕੀਤੇ, ਪਰ ਹਰ ਸਵਾਲਾਂ ਦਾ ਜਵਾਬ ਗੁਰੂ ਨਾਨਕ ਦੇਵ ਜੀ ਨੇ ਬੜੇ ਤਰੀਕੇ ਤੇ ਠਰਮੇ ਦੇ ਨਾਲ ਦਿੱਤਾ। ਉਹ ਸਿਰਫ ਪੰਜਾਬ ਵਿੱਚ ਨਹੀਂ ਪੂਜੇ ਜਾਂਦੇ, ਸਗੋਂ ਪੂਰੇ ਭਾਰਤ ਵਿੱਚ, ਪੂਰੀ ਦੁਨੀਆ ਵਿੱਚ ਲੋਕ ਉਹਨਾਂ ਨੂੰ ਮੰਨਦੇ ਨੇ। ਅਸੀਂ ਬੇਸ਼ੱਕ ਉਹਨਾਂ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਨਾਲ ਜਾਣਦੇ ਹਾਂ, ਪਰ ਦੁਨੀਆ ਦੇ ਬਾਕੀ ਦੇਸ਼ਾਂ ਵਿੱਚ ਉਹਨਾਂ ਨੂੰ ਅਲੱਗ-ਅਲੱਗ ਨਾਵਾਂ ਨਾਲ ਪੂਜਿਆ ਜਾਂਦਾ ਹੈ। ਦੁਨੀਆ ਦੇ ਹਰ ਕੋਨੇ ਵਿੱਚ ਗੁਰੂ ਨਾਨਕ ਨਾਮ ਲੇਵਾ ਸਿੱਖ ਵਸਦੇ ਨੇ, ਜਿਨ੍ਹਾਂ ਦੀ ਗਿਣਤੀ ਚੌਦਾਂ ਕਰੋੜ ਤੋਂ ਉੱਪਰ ਦੱਸੀ ਜਾਂਦੀ ਹੈ। ਇਹਨਾਂ ਮੰਨਣ ਵਾਲਿਆਂ ਵਿੱਚ ਸਿੱਖ ਹੀ ਨਹੀਂ, ਹਿੰਦੂ, ਬੋਧੀ, ਜੈਨੀ, ਮੁਸਲਮਾਨ ਅਤੇ ਈਸਾਈ ਮਤ ਦੇ ਵੀ ਲੋਕ ਸ਼ਾਮਲ ਨੇ। ਵੱਡੀ ਗਿਣਤੀ ਵਿੱਚ ਸ਼ਿਕਲੀਗਰ, ਵਣਜਾਰੇ, ਸਤਨਾਮੀਏ, ਜੌਹਰੀ, ਥਾਰੂ, ਸਿੰਧੀ, ਲਾਮੇ ਆਦਿ ਅਫਰੀਕਨ ਲੋਕ ਵੀ ਜੋਗੀ ਹਰਭਜਨ ਸਿੰਘ ਜੀ ਦੇ ਉਦਮ ਦੇ ਨਾਲ ਅਤੇ ਗੋਰੇ ਲੋਕ ਵੀ ਇੱਧਰ ਜੁੜੇ ਹੋਏ ਨੇ। ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਕਿਸੇ ਇੱਕ ਇਲਾਕੇ ਜਾਂ ਇੱਕ ਫਿਰਕੇ ਲਈ ਨਹੀਂ ਸੀ, ਸਗੋਂ ਵਿਸ਼ਵ ਦੇ ਸਾਰੇ ਪ੍ਰਾਣੀਆਂ ਵਾਸਤੇ ਸਨ। ਕਈਆਂ ਮੁਲਕਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਆਪਣੇ ਨਾਲ ਜੋੜਨ ਲਈ ਨਵੇਂ ਨਾਮ ਰੱਖੇ ਨੇ, ਔਰ ਜਿਵੇਂ ਕਿ ਭਾਰਤ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਕਹਿ ਕੇ ਬੁਲਾਇਆ ਜਾਂਦਾ ਹੈ, ਇਰਾਕ ਦੇ ਵਿੱਚ ਬਾਬਾ ਨਾਨਕ ਜੀ ਕਹਿੰਦੇ ਨੇ, ਤਿੱਬਤ ਦੇ ਵਿੱਚ ਨਾਨਕ ਲਾਮਾ ਕਹਿੰਦੇ ਨੇ। ਰੂਸ ਦੇ ਵਿੱਚ ਨਾਨਕ ਕਦਆਮਦਰ ਕਹਿੰਦੇ ਨੇ। ਭੂਟਾਨ ਦੇ ਵਿੱਚ ਵੀ ਇਹਨਾਂ ਦਾ ਨਾਮ ਰਾਇਪੁੰਚੀਆ, ਮੱਕੇ ਦੇ ਵਿੱਚ ਵਲੀ ਹਿੰਦ, ਨੇਪਾਲ ਦੇ ਵਿੱਚ ਨਾਨਕ ਰਿਸ਼ੀ, ਸ਼੍ਰੀਲੰਕਾ ਵਿੱਚ ਨਾਨਕ ਚਾਰੀਆ ਔਰ ਬਗਦਾਦ ਦੇ ਵਿੱਚ ਨਾਨਕ ਪੀਰ, ਮਿਸਰ ਵਿੱਚ ਨਾਨਕ ਵਲੀ, ਚੀਨ ਵਿੱਚ ਬਾਬਾ ਫੂਸਾ ਜਗਤ, ਅਰਬ ਦੇਸ਼ ਵਿੱਚ ਵਲੀ ਹਿੰਦ, ਲਾਮੇ ਗੁਰੂ ਰੰਪੋਸ਼, ਤੁਰਕਸਤਾਨ ਦੇ ਵਿੱਚ ਨਾਨਕ ਕਲੰਦਰ, ਅਫਗਾਨ ਦਾ ਅਫਗਾਨਿਸਤਾਨ ਦੇ ਵਿੱਚ ਬਾਲ ਗਦਾ ਅਤੇ ਉਜ਼ਬੇਕਿਸਤਾਨ ਦੇ ਵਿੱਚ ਨਾਨਕ ਕਲੰਦਰ ਕਰਕੇ ਉਹਨਾਂ ਦਾ ਨਾਮ ਜਾਣਿਆ ਜਾਂਦਾ ਹੈ। ਅਨੇਕਾਂ ਪਿੰਡ ਅਤੇ ਨਗਰ ਵੀ ਵਸ ਗਏ ਹਨ, ਜਿਵੇਂ ਕਿ ਪਾਕਿਸਤਾਨ ਦੇ ਵਿੱਚ ਨਨਕਾਣਾ ਸਾਹਿਬ ਅਤੇ ਨਾਨਕਸਰ ਹੜੱਪਾ, ਯੂਪੀ ਵਿੱਚ ਨਾਨਕ ਮੱਤਾ, ਗੁਜਰਾਤ ਦੇ ਵਿੱਚ ਨਾਨਕ ਲੋਧੀਆਂ ਢੋਲਕਾਂ, ਯੁਗਾਂਡਤ ਵਿੱਚ ਬਾਬਾ ਨਾਨਕ, ਹਾਂਗ ਕਾਂਗ ਵਿੱਚ ਨਾਨਕ ਫੁੰਗੀ, ਚੀਨ ਵਿੱਚ ਨਾਨਕਿਆਂਗ, ਭਾਰਤ ਤਿੱਬਤ ਹੱਦ 'ਤੇ ਨਾਨਕੇਨ, ਬਾਗਲਾ ਰਿਜ, ਨੇਪਾਲ ਵਿੱਚ ਨਾਨਕੀ ਲਾ, ਕਰਨਾਟਕ ਵਿੱਚ ਨਾਨਕ ਝੀਰਾ ਅਤੇ ਪੰਜਾਬ ਵਿੱਚ ਡੇਰਾ ਬਾਬਾ ਨਾਨਕ ਆਦਿ ਮਸ਼ਹੂਰ ਨੇ। ਗੁਰੂ ਨਾਨਕ ਦੇਵ ਜੀ ਦੇ ਸਰੀਰਕ ਅੰਗਾਂ ਦੀਆਂ ਛਾਪਾਂ ਨੂੰ ਕਈ ਥਾਂ ਸੰਭਾਲ ਕੇ ਰੱਖਿਆ ਗਿਆ ਹੈ, ਜਿਵੇਂ ਕਿ ਗੁਰੂ ਨਾਨਕ ਦੇਵ ਜੀ ਦੇ ਚਰਨ ਚਿੰਨ੍ਹ ਕਰਨਾਟਕ ਦੇ ਵਿੱਚ ਨੇ, ਨਾਨਕ ਝੀਰਾ ਬਿਦਰ, ਲਾਚਨ ਦੇ ਗੁਫਾ ਵਿੱਚ, ਚੁੰਗ ਬਾਗ ਪੱਥਰ ਸਾਹਿਬ ਉੱਪਰ, ਹਜੋ ਅਸਾਮ ਵਿੱਚ, ਗੁਜਰਾਤ ਵਿੱਚ ਜੂਨਾਗੜ੍ਹ ਦੀ ਪਹਾੜੀ ਉੱਪਰ, ਉੱਤਰਾਖੰਡ ਵਿੱਚ ਕੋਟਦੁਆਰ ਅਤੇ ਸ਼੍ਰੀਨਗਰ ਵਿੱਚ, ਬਲੋਚਿਸਤਾਨ ਵਿੱਚ ਕਾਠਮੰਡੂ, ਨੇਪਾਲ ਵਿੱਚ ਵਾਟ ਸਰਕਾਟ, ਬੰਕਾਕ ਥਾਈਲੈਂਡ ਵਿੱਚ, ਬੰਗਲਾਦੇਸ਼ ਅਤੇ ਢਾਕਾ ਦੇ ਸੁਜਾਤਪੁਰ ਵਿੱਚ। ਗੁਰੂ ਨਾਨਕ ਦੇਵ ਜੀ ਦੇ ਹੱਥਾਂ ਦੇ ਨਿਸ਼ਾਨ ਪੰਜਾ ਸਾਹਿਬ ਵਿੱਚ, ਸਰੀਰ ਦੇ ਨਿਸ਼ਾਨ ਨਿੰਮੋਲੇ ਲਦਾਖ ਅਤੇ ਮਚੂਖਾ ਅਰੁਣਾਚਲ ਪ੍ਰਦੇਸ਼ ਵਿੱਚ ਹਨ। ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਤਲਾਅ, ਦਰੱਖਤ ਅਤੇ ਥੜ੍ਹੇ ਵੀ ਸਾਰੀ ਦੁਨੀਆ ਦੇ ਵਿੱਚ ਮੌਜੂਦ ਨੇ। ਰੀਠਾ ਸਾਹਿਬ ਉੱਤਰਾਖੰਡ, ਸ਼੍ਰੀਲੰਕਾ ਵਿੱਚ ਨਾਨਕ ਬਗੀਚੀ, ਯੂਪੀ ਵਿੱਚ ਖੂੰਡੀ ਸਾਹਿਬ ਅਤੇ ਚੌਲਾਂ ਦੀ ਖੇਤੀ ਚੁੰਗ ਬਾਗ ਸਾਹਿਬ, ਨਾਨਕ ਥੜਾ ਨੈਣੀਤਾਲ ਵਿੱਚ, ਥੜਾ ਸਾਹਿਬ ਦਿੱਲੀ ਵਿੱਚ, ਵਾਹਿਗੁਰੂ ਮੱਠ ਤੇ ਬਾਉਲੀ ਮੱਠ ਜਗਨਨਾਥਪੁਰੀ ਵਿੱਚ, ਗੁਰੂ ਕਾ ਬਾਗ ਮਾਲਦਾ ਵਿੱਚ, ਬੰਗਾਲ ਵਿੱਚ ਨਾਨਕ ਘਰ, ਹਜੋ ਗੁਹਾਟੀ ਵਿੱਚ ਮਾਲ ਟੇਕਰੀ, ਨਾਂਦੇੜ ਵਿੱਚ ਗੁਰੂ ਘਾਟੀ ਅਜਮੇਰ ਵਿੱਚ, ਰਾਮ ਟੇਕਰੀ ਪੁਣੇ ਵਿੱਚ ਨੇ। ਲਦਾਖ, ਉੱਤਰਾਖੰਡ, ਸਿੱਕਮ, ਭੂਟਾਨ, ਨੇਪਾਲ, ਅਰੁਣਾਚਲ ਪ੍ਰਦੇਸ਼ ਤੇ ਤਿੱਬਤ ਦੇ ਕਰਮਾਪਾ ਬੋਧ ਮੱਠਾਂ ਵਿੱਚ ਗੁਰੂ ਨਾਨਕ ਦੇਵ ਜੀ ਦੀਆਂ ਮੂਰਤੀਆਂ ਬਣਾ ਕੇ ਸਥਾਪਿਤ ਕੀਤੀਆਂ ਨੇ। ਭਾਵੇਂ ਕਿ ਗੁਰੂ ਨਾਨਕ ਦੇਵ ਜੀ ਨੇ ਇਹਨਾਂ ਚੀਜ਼ਾਂ ਦਾ ਖੰਡਨ ਕੀਤਾ ਸੀ। ਗੁਰੂ ਬਾਬੇ ਨਾਨਕ ਨੇ ਸੰਸਾਰ ਨੂੰ ਜੋ ਉਪਦੇਸ਼ ਦਿੱਤਾ, ਉਹ ਸ਼ੁੱਧ ਰੂਪ ਵਿੱਚ ਉਹਨਾਂ ਦੀ ਪਵਿੱਤਰ ਬਾਣੀ ਵਿੱਚੋਂ ਹੀ ਸਮਝਿਆ ਜਾ ਸਕਦਾ ਹੈ, ਕਿਉਂਕਿ ਪੁਰਾਤਨ ਗ੍ਰੰਥਾਂ, ਜਨਮ ਸਾਖੀਆਂ, ਬ੍ਰਾਹਮਣਵਾਦੀ ਕਰਮਕਾਂਡੀ ਹਿੰਦੂ ਮੁਸਲਮ ਲਿਖਾਰੀਆਂ ਤੇ ਅਜੋਕੇ ਡੇਰਾਵਾਦੀ ਸਾਧਾਂ ਨੇ ਗੁਰੂ ਉਪਦੇਸ਼ ਨੂੰ ਆਪਣੇ ਆਪਣੇ ਨਜ਼ਰੀਏ, ਢੰਗ, ਤਰੀਕੇ, ਵਿਸ਼ਵਾਸ ਨਾਲ ਲਿਖਿਆ, ਪਰ ਗੁਰੂ ਜੀ ਦੀ ਪਵਿੱਤਰ ਬਾਣੀ ਦੀ ਫਿਲਾਸਫੀ ਅਨੁਸਾਰ ਨਹੀਂ। ਕੋਈ ਟਾਵੇਂ ਗੁਰੂ ਪਿਆਰੇ ਲਿਖਾਰੀਆਂ ਨੂੰ ਛੱਡ ਕੇ ਬਾਕੀ ਸਭ ਨੇ ਗੁਰ ਉਪਦੇਸ਼ ਨੂੰ ਰਲਗੱਡ ਕੀਤਾ ਅਤੇ ਇਸ ਰਲੇ ਨੂੰ ਸਮਝਣ ਦੀ ਲੋੜ ਹੈ। ਜਿਵੇਂ ਸੋਨੇ ਵਿੱਚ ਹੋਰ ਬਹੁਤ ਸਾਰੀਆਂ ਧਾਤਾਂ ਲਾ ਦਿੱਤੀਆਂ ਜਾਣ ਤਾਂ ਸਿਆਣਾ ਸੁਨਿਆਰਾ ਉਸ ਸੋਨੇ ਨੂੰ ਪਹਿਲਾਂ ਕਸਵੱਟੀ 'ਤੇ ਪਰਖਦਾ ਹੈ ਤਾਂ ਪਤਾ ਚੱਲ ਜਾਂਦਾ ਹੈ ਕਿ ਸੋਨੇ ਵਿੱਚ ਕਿੰਨਾ ਲੋਹਾ, ਪਿੱਤਲ, ਤਾਂਬਾ ਅਤੇ ਜਿਸਤ ਆਦਿਕ ਹੈ। ਐਵੇਂ ਹੀ ਸਾਡੇ ਪਾਸ ਗੁਰਬਾਣੀ ਦੀ ਅਸਲ ਕਸਵੱਟੀ ਹੈ ਜੋ ਸਦੀਵੀ ਸੱਚ ਹੈ। ਸੋ ਫਿਲਾਸਫੀ ਗੁਰੂ ਨਾਨਕ ਦੀ ਬਾਣੀ ਨਾਲ ਨਹੀਂ ਮਿਲਦੀ, ਉਹ ਗੁਰੂ ਉਪਦੇਸ਼ ਨਹੀਂ ਹੋ ਸਕਦੀ। ਫਿਰ ਵੀ ਸਾਨੂੰ ਇਹਨਾਂ ਸਰੋਤਾਂ ਤੋਂ ਗੁਰੂ ਇਤਿਹਾਸ ਬਾਰੇ ਕੁਝ ਹੈਲਪ ਮਿਲਦੀ ਹੈ, ਜਿਸ ਨੂੰ ਗੁਰਬਾਣੀ ਦੀ ਰੋਸ਼ਨੀ ਵਿੱਚ ਵਾਚਣ ਦੀ ਲੋੜ ਹੈ, ਨਾ ਕਿ ਲਕੀਰ ਦੇ ਫਕੀਰ ਬਣ ਕੇ ਜੋ ਵੀ ਸਾਨੂੰ ਕੋਈ ਸੁਣਾਈ ਜਾਵੇ ਅਸੀਂ ਸੱਤ ਕਰਕੇ ਸੁਣੀ ਜਾਈਏ। ਸੋ ਭਾਵੇਂ ਗੁਰਬਾਣੀ ਗੁਰਸਥਾਨ ਦੇ ਵਿਰੁੱਧ ਹੀ ਕਿਉਂ ਨਾ ਹੋਵੇ। ਸੋ ਇਹ ਇਤਿਹਾਸਕ ਖੋਜ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਗੁਰੂ ਪਿਆਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।